ਜਿਹੜਾ ਬੰਦਾ ਕਿਤਾਬਾਂ ਨਹੀਂ ਪੜ੍ਹਦਾ, ਉਹ ਬੰਦਾ ਸਿਰਫ ਆਪਣੇ ਪਰਿਵਾਰ ਨੂੰ ਜਾਣਦਾ ਹੁੰਦਾ, ਆਪਣੇ ਅਧਿਆਪਕਾਂ ਨੂੰ ਜਾਣਦਾ ਹੁੰਦਾ, ਆਪਣੇ ਆਂਢੀ ਗੁਆਂਢੀਆਂ ਨੂੰ, ਵੱਧ ਤੋਂ ਵੱਧ ਰਿਸ਼ਤੇਦਾਰਾਂ ਨੂੰ।
ਹੂੰ ਜੀ ਹੂੰ ਹੂੰ
ਉਹਦਾ ਦਾਇਰਾ ਬੜਾ ਸੀਮਿਤ ਹੁੰਦਾ।
ਜੀ।
ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਆਪਣੀ ਮਾਂ ਬੋਲੀ ਦੀਆਂ, ਉਹ ਬੰਦਾ ਆਪਣੀ ਮਾਂ ਬੋਲੀ ਦੇ ਪੂਰੇ ਸੰਸਾਰ ਨੂੰ ਜਾਣਦਾ ਹੁੰਦਾ।
ਹੂੰ
ਜਿਹੜੇ ਹੁਣ ਵਿਦਿਆਰਥੀ ਨੇ, ਹੁਣ ਮੋਬਾਈਲਾਂ 'ਤੇ ਸਮਾਂ ਗੁਜ਼ਾਰਦੇ ਨੇ, ਉਹ ਪੜ੍ਹਾਈ 'ਚੋਂ ਉਖੜ ਜਾਣਗੇ।
ਹਾਂ
ਇਹਨੇ ਇਹਦੇ ਉੱਤੇ ਉਸ ਤਰ੍ਹਾਂ ਦਾ ਗਿਆਨ ਨਹੀਂ ਹੈ। ਇਹਦੇ ਵਿੱਚ ਮੋਬਾਈਲ ਦੇ ਉੱਪਰ ਬਹੁਤ ਕੱਚਾ ਪੱਕਾ ਗਿਆਨ ਆਉਂਦਾ ਹੈ।
ਹਾਂ
ਜਦੋਂ ਅਸੀਂ ਜਵਾਨ ਹੋਏ ਸੀ, ਉਦੋਂ ਟੈਲੀਵਿਜ਼ਨ ਆਇਆ ਸੀ।
ਹੂੰ
ਮੇਰੇ ਨਾਲ ਦੇ ਜਮਾਤੀ ਨਾ ਸਾਰਾ ਸਾਰਾ ਸਾਰੀ ਸਾਰੀ ਰਾਤ ਫਿਲਮਾਂ ਦੇਖੀ ਜਾਂਦੇ ਹੁੰਦੇ ਸੀ, ਤੇ ਅਗਲੇ ਦਿਨ ਪੁੱਛਣਾ ਵੀ ਤੈਨੂੰ ਨੀਂਦ ਜੀ ਕਿਉਂ ਚੜ੍ਹੀ ਪਈ ਆ?
ਹੂੰ
ਉਹਨੇ ਕਹਿਣਾ ਰਾਤੀ ਬੀ ਸੀ ਆਰ ਲਿਆਂਦਾ ਸੀ ਕਿਰਾਏ ਤੇ, ਤਿੰਨ ਪੰਜਾਬੀ ਦੀਆਂ, ਇੱਕ ਤਿੰਨ ਹਿੰਦੀ ਦੀਆਂ, ਇੱਕ ਪੰਜਾਬੀ ਦੀ, ਚਾਰ ਫਿਲਮਾਂ ਭੜਕਾਤੀਆਂ।
ਹਾਂ ਇੱਕ ਹਿੰਦੀ। ਹਾਂ ਹਾਂ
ਤਾਂ ਉਹ ਫਿਲਮਾਂ ਨੇ ਉਹਨਾਂ ਨੂੰ ਭੜਕਾਤਾ, ਉਹ ਪੜ੍ਹ ਹੀ ਨਹੀਂ ਸਕੇ ਹੈਗੇ। ਤਾਂ ਜੇ ਤੁਸੀਂ ਕਿਤਾਬਾਂ ਪੜ੍ਹ ਲੈਂਦੇ ਹੋ ਤਾਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ।
ਹੂੰ
ਜਿਵੇਂ ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ, ਮੈਂ ਜਾ ਨਹੀਂ ਪਾਇਆ ਜ਼ਿੰਦਗੀ 'ਚ ਜਿੱਥੇ ਮੈਂ ਜਾਣਾ ਚਾਹੁੰਦਾ ਸੀ, ਜਾ ਸਕਾਂਗਾ ਸ਼ਾਇਦ ਭਵਿੱਖ ਦੇ ਵਿੱਚ, ਪਰ ਮੈਂ ਕਿਤਾਬਾਂ ਰਾਹੀਂ ਯਾਤਰਾ ਬਹੁਤ ਕੀਤੀ ਆ।
ਜੀ ਜੀ।
ਸੋ ਕਿਤਾਬਾਂ ਤੁਹਾਨੂੰ ਉੱਥੇ ਲੈ ਜਾਂਦੀਆਂ ਨੇ ਜਿੱਥੇ ਤੁਹਾਨੂੰ ਤੁਹਾਡੇ ਪੈਰ ਨਹੀਂ ਲਿਜਾ ਸਕਦੇ, ਜਿੱਥੇ ਤੁਹਾਨੂੰ ਤੁਹਾਡਾ ਪੈਸਾ ਨਹੀਂ ਲੈ ਕੇ ਜਾ ਸਕਦਾ।
ਪੰਜਾਬੀ ਨੂੰ ਬਚਾਉਣ ਲਈ ਅਸੀਂ ਅਕਸਰ ਕਹਿੰਦੇ ਹਾਂ ਕਿ ਫਲਾਣੇ ਥਾਂ ਤੇ ਧਰਨਾ ਲਾਤਾ, ਫਲਾਣੇ ਕਾਰਕੁਨ ਨੇ ਜਿਹੜੇ ਉਹ ਬੋਰਡ ਕਾਲੇ ਕਰਤੇ, ਇਸ ਦੇ ਨਾਲ ਪੰਜਾਬੀ ਨੂੰ ਬਚਾਇਆ ਜਾ ਸਕਦਾ ਜਾਂ ਜਿਹੜੀ ਮਾਨ ਸਰਕਾਰ ਨੇ ਕਹਿਤਾ ਸੀ ਕਿ ਬੋਰਡਾਂ ਦੇ ਉੱਤੇ ਪੰਜਾਬੀ ਲਿਖ ਦਿੱਤੀ ਜਾਵੇ?
ਹਾਂਜੀ ਹਾਂਜੀ। ਦੇਖੋ, ਹਰ ਤਰੀਕੇ ਦੇ ਯਤਨ ਕਰਨੇ ਪੈਣਗੇ, ਕਿਸੇ ਇੱਕ ਯਤਨ ਦੇ ਨਾਲ ਇੱਕ ਭਾਸ਼ਾ ਨੂੰ ਬਚਾਇਆ ਨਹੀਂ ਜਾ ਸਕਦਾ।
ਹੂੰ
ਬੋਰਡਾਂ ਦੇ ਵਿੱਚ ਵੀ ਪੰਜਾਬੀ ਸ਼ੁੱਧ ਹੋਣੀ ਚਾਹੀਦੀ ਆ, ਬੋਰਡਾਂ ਦੇ ਉੱਪਰ ਵੀ ਪੰਜਾਬੀ ਆਉਣੀ ਚਾਹੀਦੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ।
ਕਈ ਵਾਰੀ ਆਪਾਂ ਦੇਖਦੇ ਹਾਂ ਕਿ ਉਹ ਤੇ ਵੀ ਸ਼ੁੱਧ ਲਿਖੀ ਹੁੰਦੀ ਪੰਜਾਬੀ।
ਬਿਲਕੁਲ ਹਾਂ, ਉਹ ਸ਼ੁੱਧ ਵੀ ਹੋਣੀ ਚਾਹੀਦੀ ਹੈ ਤੇ ਪਹਿਲ ਦੇ ਆਧਾਰ ਤੇ ਵੀ ਹੋਣੀ ਚਾਹੀਦੀ ਹੈ।
ਬੁੱਕਮਾਰਕ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਦਿੱਲੀ ਯੂਨੀਵਰਸਿਟੀ ਆਉਣ ਦਾ ਸਾਰਿਆਂ ਦਾ ਦਿਲ ਕਰਦਾ ਹੈ ਤੇ ਅੱਜ ਮੈਂ ਦਿੱਲੀ ਯੂਨੀਵਰਸਿਟੀ ਬੈਠਾਂਗਾ। ਡਾਕਟਰ ਬਲਜਿੰਦਰ ਨਸਰਾਲੀ ਮੇਰੇ ਨਾਲ ਨੇ। ਪਹਿਲਾਂ ਵੀ ਉਹਨਾਂ ਨਾਲ ਉਹਨਾਂ ਦੇ ਨਾਵਲ ਅੰਬਰ ਪਰੀਆਂ ਉੱਤੇ ਗੱਲਬਾਤ ਹੋ ਚੁੱਕੀ ਹੈ ਤੇ ਅੱਜ ਗੱਲ ਕਰਾਂਗੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਬਾਰੇ। ਅਕਸਰ ਬੜੇ ਰੌਲੇ ਪੈਂਦੇ ਨੇ ਕਿ ਪੰਜਾਬੀ ਨੂੰ ਬਚਾਓ, ਸਾਡੀ ਮਾਂ ਬੋਲੀ ਆ। ਅਸੀਂ ਕਦੇ ਲਾਹੌਰ ਲੜਦੇ ਹਾਂ, ਕਦੇ ਇੱਧਰਲੇ ਪੰਜਾਬ, ਕਦੇ ਉੱਧਰਲੇ ਪੰਜਾਬ ਲੜਦੇ ਹਾਂ, ਦਿੱਲੀ ਵੀ ਲੜਦੇ ਹਾਂ ਕਿ ਪੰਜਾਬੀ ਨੂੰ ਬਚਾਉਣਾ ਜ਼ਰੂਰੀ ਹੈ। ਇਸ ਦੇ ਉੱਤੇ ਤੇ ਕਿਤਾਬਾਂ ਦੇ ਉੱਤੇ ਗੱਲਬਾਤ ਕਰਾਂਗੇ ਡਾਕਟਰ ਬਲਜਿੰਦਰ ਨਸਰਾਲੀ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਸਤਿ ਸ਼੍ਰੀ
ਪਹਿਲਾਂ ਤਾਂ ਤੁਹਾਡੀ ਯੂਨੀਵਰਸਿਟੀ ਦਾ ਮਾਹੌਲ ਬੜਾ ਖੂਬਸੂਰਤ ਹੈ, ਚੰਗਾ ਲੱਗਿਆ ਮਿਲ ਕੇ ਤੁਹਾਨੂੰ।
ਹਾਂਜੀ, ਪੂਰਾ ਦੇਸ਼ ਇੱਥੇ ਪੜ੍ਹਨ ਲਈ ਆਉਂਦਾ ਤੇ ਪੂਰੇ ਦੇਸ਼ ਦੀ ਕਰੀਮ ਆਉਂਦੀ ਹੈ।
ਹਾਂ, ਕਈਆਂ ਦੇ ਸੁਪਨੇ ਰਹਿ ਜਾਂਦੇ ਨੇ ਅਕਸਰ ਵੀ ਅਸੀਂ ਜੇ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰੀਏ, ਮੇਰਾ ਇੱਕ ਸੁਪਨਾ ਸੀ ਕਿ ਮੈਂ ਪੰਜਾਬੀ ਯੂਨੀਵਰਸਿਟੀ ਪੜ੍ਹਾਂ ਤੇ ਮੈਂ ਪੜ੍ਹਿਆ ਵੀ।
ਹਾਂਜੀ ਹਾਂਜੀ ਹਾਂਜੀ।
ਕਈਆਂ ਦਾ ਹੁੰਦਾ ਕਿ ਦਿੱਲੀ ਯੂਨੀਵਰਸਿਟੀ ਪੜ੍ਹਾਂ ਤੋਂ ਮਰ ਜਾਂਦੇ ਨੇ, ਵਿੱਚ ਹੀ ਰਹਿ ਜਾਂਦੇ ਨੇ।
ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਇਸ ਤਰ੍ਹਾਂ ਜਿਉਂਦੇ ਕੀਤਾ ਜਾ ਸਕਦਾ। ਜੇ ਤੁਸੀਂ ਕਿਤਾਬਾਂ ਪੜ੍ਹ ਲੈਂਦੇ ਹੋ ਤਾਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ।
ਹੂੰ
ਜਿਵੇਂ ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ, ਮੈਂ ਜਾ ਨਹੀਂ ਪਾਇਆ ਜ਼ਿੰਦਗੀ 'ਚ ਜਿੱਥੇ ਮੈਂ ਜਾਣਾ ਚਾਹੁੰਦਾ ਸੀ, ਜਾ ਸਕਾਂਗਾ ਸ਼ਾਇਦ ਭਵਿੱਖ ਦੇ ਵਿੱਚ, ਪਰ ਮੈਂ ਕਿਤਾਬਾਂ ਰਾਹੀਂ ਯਾਤਰਾ ਬਹੁਤ ਕੀਤੀ ਆ।
ਜੀ ਜੀ
ਸੋ ਕਿਤਾਬਾਂ ਤੁਹਾਨੂੰ ਉੱਥੇ ਲੈ ਜਾਂਦੀਆਂ ਨੇ ਜਿੱਥੇ ਤੁਹਾਨੂੰ ਤੁਹਾਡੇ ਪੈਰ ਨਹੀਂ ਲਿਜਾ ਸਕਦੇ, ਜਿੱਥੇ ਤੁਹਾਨੂੰ ਤੁਹਾਡਾ ਪੈਸਾ ਨਹੀਂ ਲੈ ਕੇ ਜਾ ਸਕਦਾ।
ਕਿਸੇ ਦਾ ਸਫ਼ਰ ਪੜ੍ਹ ਕੇ,
ਕਿਸੇ ਦਾ ਸਫ਼ਰਨਾਮਾ ਪੜ੍ਹ ਕੇ, ਕਿਸੇ ਧਰਤੀ ਦਾ ਨਾਵਲ ਪੜ੍ਹ ਕੇ ਉੱਥੋਂ ਦੇ ਲੋਕਾਂ ਬਾਰੇ, ਉੱਥੋਂ ਦੇ ਸੱਭਿਆਚਾਰ ਬਾਰੇ ਤੁਸੀਂ ਜਾਣ ਲੈਂਦੇ ਹੋ।
ਹੂੰ। ਅੱਛਾ, ਗੱਲ ਆਪਾਂ ਜੇ ਪੰਜਾਬੀ ਦੀ ਕਰੀਏ, ਮਾਂ ਬੋਲੀ ਦੀ ਗੱਲ ਕਰਦੇ ਹਾਂ ਜਦੋਂ ਆਪਾਂ ਕਿ ਪੰਜਾਬੀ ਨੂੰ ਬਚਾਉਣ ਲਈ ਅਸੀਂ ਅਕਸਰ ਕਹਿੰਦੇ ਹਾਂ ਕਿ ਫਲਾਣੇ ਥਾਂ ਤੇ ਧਰਨਾ ਲਾਤਾ, ਫਲਾਣੇ ਕਾਰਕੁਨ ਨੇ ਜਿਹੜੇ ਉਹ ਬੋਰਡ ਕਾਲੇ ਕਰਤੇ, ਇਸ ਦੇ ਨਾਲ ਪੰਜਾਬੀ ਨੂੰ ਬਚਾਇਆ ਜਾ ਸਕਦਾ ਜਾਂ ਜਿਹੜੀ ਮਾਨ ਸਰਕਾਰ ਨੇ ਕਹਿਤਾ ਸੀ ਕਿ ਬੋਰਡਾਂ ਦੇ ਉੱਤੇ ਪੰਜਾਬੀ ਲਿਖ ਦਿੱਤੀ ਜਾਵੇ?
ਹਾਂਜੀ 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 ਹਾਂਜੀ। ਦੇਖੋ, ਹਰ ਤਰੀਕੇ ਦੇ ਯਤਨ ਕਰਨੇ ਪੈਣਗੇ, ਕਿਸੇ ਇੱਕ ਯਤਨ ਦੇ ਨਾਲ ਇੱਕ ਭਾਸ਼ਾ ਨੂੰ ਬਚਾਇਆ ਨਹੀਂ ਜਾ ਸਕਦਾ।
ਹੂੰ।
ਬੋਰਡਾਂ ਦੇ ਵਿੱਚ ਵੀ ਪੰਜਾਬੀ ਸ਼ੁੱਧ ਹੋਣੀ ਚਾਹੀਦੀ ਆ, ਬੋਰਡਾਂ ਦੇ ਉੱਪਰ ਵੀ ਪੰਜਾਬੀ ਆਉਣੀ ਚਾਹੀਦੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ।
ਕਈ ਵਾਰੀ ਆਪਾਂ ਦੇਖਦੇ ਹਾਂ ਕਿ ਉਹ ਤੇ ਵੀ ਸ਼ੁੱਧ ਲਿਖੀ ਹੁੰਦੀ ਪੰਜਾਬੀ।
ਬਿਲਕੁਲ ਹਾਂ, ਉਹ ਸ਼ੁੱਧ ਵੀ ਹੋਣੀ ਚਾਹੀਦੀ ਹੈ ਤੇ ਪਹਿਲ ਦੇ ਆਧਾਰ ਤੇ ਵੀ ਹੋਣੀ ਚਾਹੀਦੀ ਹੈ।
ਜੀ।
ਦੂਜੀ ਗੱਲ, ਸਕੂਲਾਂ ਦੇ ਵਿੱਚ ਵੀ ਪੰਜਾਬੀ ਦੀ ਹਾਲਤ ਵਧੀਆ ਹੋਣੀ ਚਾਹੀਦੀ ਆ।
ਹੂੰ।
ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ ਜਦੋਂ ਪਬਲਿਕ ਕਾਲਜ ਸਮਾਣੇ ਪੜ੍ਹਾਉਂਦਾ ਸੀ ਤਾਂ ਮੈਂ ਦੇਖਿਆ ਉੱਥੋਂ ਦੇ ਸਕੂਲਾਂ ਦੇ ਵਿੱਚ ਪੰਜਾਬੀ ਬਹੁਤੇ ਸਕੂਲਾਂ 'ਚ ਪੜ੍ਹਾਈ ਨਹੀਂ ਸੀ ਜਾ ਰਹੀ, ਮੁੱਢਲੀਆਂ ਕਲਾਸਾਂ ਦੇ ਵਿੱਚ ਖਾਸ ਕਰਕੇ, ਤੇ ਪੰਜਾਬੀ ਬੋਲਣ ਤੋਂ ਮਨਾ ਕੀਤਾ ਜਾਂਦਾ ਸੀ ਬੱਚਿਆਂ ਨੂੰ।
ਹੂੰ। ਜੀ। ਹੂੰ।
ਮੈਂ ਇੱਕ ਆਪਣੇ ਵਿਦਿਆਰਥੀਆਂ ਦਾ ਇੱਕ ਗਰੁੱਪ ਬਣਾਇਆ, ਅਸੀਂ ਇਕੱਠੇ ਹੋ ਕੇ ਸਾਰੇ ਉਹਨਾਂ ਸਕੂਲਾਂ ਦੇ ਵਿੱਚ ਗਏ, ਮਾਰਚ ਕੀਤਾ, ਉਹਨਾਂ ਸਕੂਲਾਂ ਤੋਂ ਮੰਗ ਕੀਤੀ ਕਿ ਤੁਸੀਂ ਪੰਜਾਬੀ ਨੂੰ ਬੋਲਣ ਤੋਂ ਮਨਾ ਕਰਨਾ ਬੰਦ ਕਰੋ, ਬੱਚੇ ਆਪਸ ਵਿੱਚ ਗੱਲ ਮਾਂ ਬੋਲੀ 'ਚ ਕਰਦੇ ਨੇ, ਕਰਨ ਦਿਓ।
ਜੀ। ਹੂੰ। ਜੀ। ਹੂੰ।
ਤੇ ਦੂਜੀ ਗੱਲ, ਮੁੱਢਲੀਆਂ ਕਲਾਸਾਂ ਤੋਂ ਪੰਜਾਬੀ ਨੂੰ ਸ਼ੁਰੂ ਕਰੋ। ਸਾਰੇ ਸਕੂਲਾਂ ਨੇ ਮੰਨ ਲਿਆ।
ਹੂੰ।
ਸਿਰਫ ਇੱਕ ਸਕੂਲ ਸਮਾਣੇ ਦੇ ਵਿੱਚ ਇਹੋ ਜਿਹਾ ਸੀ, ਕਿਉਂਕਿ ਸਮਾਣੇ ਦੇ ਵਿੱਚ ਕੁਝ ਥੋੜ੍ਹਾ ਜਿਹਾ ਇਲਾਕਾ ਹਰਿਆਣੇ ਦਾ ਲੱਗਦਾ ਤੇ ਉੱਥੇ ਉਹ ਹਰਿਆਣੇ ਦੀ ਧਰਤੀ ਤੇ ਸਕੂਲ ਸੀ, ਪਰ ਬੱਚੇ ਸਾਰੇ ਪੰਜਾਬ ਦੇ ਸੀ ਤੇ ਉਹ ਕਹਿੰਦੇ ਸਾਡੇ ਤਾਂ ਹਰਿਆਣੇ ਦੇ ਨਿਯਮ ਲਾਗੂ ਹੁੰਦੇ ਨੇ।
ਜੀ। ਹੂੰ। ਹੂੰ।
ਮੈਂ ਕਿਹਾ ਨਿਯਮ ਤਾਂ ਲਾਗੂ ਹੁੰਦੇ ਨੇ, ਨਿਯਮ ਸਭ ਸਭ ਤੋਂ ਵੱਡੀ ਗੱਲ ਨਹੀਂ ਹੁੰਦੇ ਹੈਗੇ, ਪਰ ਸੱਚਾਈ ਹੈ ਕਿ ਬੱਚੇ ਪੰਜਾਬ ਦੇ ਨੇ।
ਹੂੰ। ਜੀ।
ਚਲੋ, ਜਿਹੜਾ ਪ੍ਰਿੰਸੀਪਲ ਸੀ ਉਹ ਕੇਰਲਾ ਦਾ ਸੀ, ਉਹਨੇ ਗੱਲ ਮੰਨ ਲਈ ਤੇ ਉਹਨੇ ਲਾਗੂ ਕਰਤੀ।
ਹੂੰ।
ਤਾਂ ਅਖਬਾਰਾਂ ਦੀ ਖਬਰਾਂ ਛਪੀਆਂ, ਮੈਨੂੰ ਬਹੁਤ ਲੋਕਾਂ ਨੇ ਉਦੋਂ ਇਹ ਕਿਹਾ ਸੀ ਕਿ ਇਹ ਪਹਿਲਾ ਯਤਨ ਹੈ ਜਿਹੜਾ ਪਬਲਿਕ ਸਕੂਲਾਂ ਵਾਲੇ ਪਾਸੇ ਨੂੰ ਸੇਧਿਤ ਹੋਇਆ।
ਹੂੰ।
ਇਹ ਤੋਂ ਪਹਿਲਾਂ ਸਰਕਾਰੀ ਸਕੂਲਾਂ ਵਾਲੇ ਆਮ ਨੂੰ ਕਹਿੰਦੇ ਰਹਿੰਦੇ ਨੇ, ਪਰ ਪ੍ਰਾਈਵੇਟ ਸਕੂਲਾਂ ਨੂੰ ਉਸ ਤੋਂ ਪਹਿਲਾਂ ਕਦੇ ਕਿਸੇ ਨੇ ਨਹੀਂ ਸੀ ਕਿਹਾ ਹੈਗਾ।
ਜੀ।
ਸੋ ਮੈਂ ਅੱਜ ਯਾਦ ਕਰ ਰਿਹਾ ਸਮਾਣੇ ਦੇ ਉਹਨਾਂ ਵਿਦਿਆਰਥੀਆਂ ਨੂੰ ਜਿਹੜੇ ਉਹਨਾਂ ਤੋਂ ਬਹੁਤ ਟੀਚਰ ਬਣ ਚੁੱਕੇ ਨੇ, ਜਿਨ੍ਹਾਂ ਨੇ ਮੇਰੇ ਨਾਲ ਰਲ ਕੇ ਪੰਜਾਬੀ ਨੂੰ ਸਮਾਣੇ ਦੇ ਸਕੂਲਾਂ 'ਚ ਲਾਗੂ ਕਰਵਾਇਆ ਸੀ।
ਜੀ। ਇੱਥੋਂ ਦੇ ਡਿਪਾਰਟਮੈਂਟ ਦਾ ਥੋੜ੍ਹਾ ਦੱਸੋ ਕਿ ਇੱਥੋਂ ਦਾ ਪੰਜਾਬੀ ਡਿਪਾਰਟਮੈਂਟ ਕਿਸ ਤਰ੍ਹਾਂ ਵਿਕਾਸ ਕਰਦਾ ਹੈ ਜਾਂ ਵਿਦਿਆਰਥੀ ਕਿਸ ਤਰ੍ਹਾਂ ਦੇ ਆਉਂਦੇ ਨੇ?
ਸਾਡਾ ਵਿਭਾਗ ਹੈ ਜਿਹੜਾ, ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ ਹੁੰਦੀਆਂ ਨੇ ਨਾ, ਸੈਂਟਰ ਯੂਨੀਵਰਸਿਟੀਆਂ, ਇਹ ਸੈਂਟਰ ਗੌਰਮੈਂਟ ਦੀ ਯੂਨੀਵਰਸਿਟੀ ਹੈ, ਬੜੀ ਵੱਡੀ ਯੂਨੀਵਰਸਿਟੀ ਹੈ।
ਹੂੰ। ਜੀ। ਹੂੰ।
ਇਹਦੇ ਵਿੱਚ ਇਹ ਆਮ ਤੌਰ ਤੇ ਇੱਕ ਡਿਪਾਰਟਮੈਂਟ ਹੁੰਦਾ, ਜਿਵੇਂ ਅਲੀਗੜ੍ਹ ਯੂਨੀਵਰਸਿਟੀ ਹੈ ਜਾਂ ਇਹ ਹੋਈ ਜਾਂ ਬਠਿੰਡੇ ਵਾਲੀ ਹੋਈ, ਇਹਨਾਂ ਦੇ ਵਿੱਚ ਇੱਕ ਡਿਪਾਰਟਮੈਂਟ ਹੁੰਦਾ ਮਾਡਰਨ ਇੰਡੀਅਨ ਲੈਂਗੁਏਜਸ, ਉਹਦੇ ਵਿੱਚ ਇੱਕ ਜਾਂ ਦੋ ਪ੍ਰੋਫੈਸਰ ਇੱਕ ਭਾਸ਼ਾ ਦੇ ਹੁੰਦੇ ਨੇ।
ਜੀ। ਜੀ। ਹੂੰ।
ਪਰ ਸਾਡੀ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਪੰਜਾਬੀ ਵਿਭਾਗ ਉਹਦੇ ਵਿੱਚ ਹੀ ਸੀ, ਐਮ I L ਦੇ ਵਿੱਚ ਸੀ, ਪਰ ਡਾਕਟਰ ਹਰਭਜਨ ਸਿੰਘ ਪੰਜਾਬੀ ਦੇ ਜਿਹੜੇ ਵੱਡੇ ਲਿਖਾਰੀ ਹੋਏ ਨੇ, ਉਹਨਾਂ ਨੇ ਯਤਨ ਕਰਕੇ ਇਹਨੂੰ ਇੱਕ ਅਲੱਗ ਵਿਭਾਗ ਬਣਾ ਲਿਆ।
ਹੂੰ। ਜੀ। ਹੂੰ।
ਇਹਨਾਂ ਨੇ ਐਮ I L ਦੇ ਵਿੱਚ ਉਹਨੂੰ ਕੱਢ ਲਿਆ ਤੇ ਆਪਣੇ ਆਪ 'ਚ ਪੂਰੇ ਦਾ ਪੂਰਾ ਵਿਭਾਗ ਬਣਾ ਦਿੱਤਾ ਗਿਆ, ਅੱਜ ਤੋਂ ਤਕਰੀਬਨ ਪੈਂਤੀ ਸਾਲ ਪਹਿਲਾਂ।
ਜੀ। ਹੂੰ। ਜੀ।
ਤਾਂ ਇਹ ਇਹ ਵਿਭਾਗ ਉਦੋਂ ਤੋਂ ਚੱਲਦਾ ਆ ਰਿਹਾ ਤੇ ਪਿਛਲੇ ਸਾਲਾਂ 'ਚ ਇਹ ਵਿਭਾਗ ਨੇ ਕਾਫੀ ਵਿਕਾਸ ਕੀਤਾ, ਖਾਲੀ ਪਈਆਂ ਪੋਸਟਾਂ ਭਰੀਆਂ ਗਈਆਂ।
ਜੀ ਜੀ
ਅਸੀਂ ਇੱਥੇ ਅੱਠ ਅਧਿਆਪਕ ਪੜ੍ਹਾ ਰਹੇ ਹਾਂ ਇਸ ਵੇਲੇ।
ਜੀ।
ਸਾਡੇ ਕੋਲ ਬੱਚੇ ਐਮ ਏ ਦੇ ਵਿੱਚ ਜ਼ਿਆਦਾ ਪੰਜਾਬ ਜ਼ਿਆਦਾ ਦਿੱਲੀ ਦੇ ਆਉਂਦੇ ਨੇ, ਪੀ ਐਚ ਡੀ ਦੇ ਵਿੱਚ ਤੇ ਐਮ ਫਿਲ ਦੇ ਵਿੱਚ, ਐਮ ਫਿਲ ਹੁਣ ਬੰਦ ਹੋ ਗਈ, ਹੁਣ ਪੀ ਐਚ ਡੀ ਰਹਿ ਗਈ, ਵੀ ਪੰਜਾਬ ਤੋਂ ਆਉਂਦੇ ਨੇ।
ਜੀ। ਉਹ ਪੰਜਾਬ ਤੋਂ ਆਉਂਦੇ ਜੀ।
ਪਰ ਕੁੱਲ ਮਿਲਾ ਕੇ ਇੱਥੇ ਸਾਡੇ ਕੋਲ ਬੱਚੇ, ਜੇ ਮੈਂ ਰਲੇ ਮਿਲੇ ਬੱਚੇ ਕਹਾਂ ਤਾਂ ਯੂਪੀ, ਦਿੱਲੀ, ਹਰਿਆਣਾ, ਪੰਜਾਬ ਤੇ ਜੰਮੂ ਕਸ਼ਮੀਰ ਦੇ ਪੰਜਾਬੀ ਪੜ੍ਹਨ ਵਾਲੇ ਬੱਚੇ ਪੜ੍ਹਦੇ ਨੇ।
ਜੀ।
ਹਾਂਜੀ।
ਗੱਲ ਪੰਜਾਬੀ ਤੋਂ ਸ਼ੁਰੂ ਕਰਕੇ ਆਪਾਂ ਕਿਤਾਬਾਂ ਵੱਲ ਪਰਤਦੇ ਹਾਂ। ਕਿਤਾਬਾਂ ਨੂੰ ਪੜ੍ਹਨ ਦਾ ਤੁਹਾਡਾ ਆਪਣਾ ਤਰੀਕਾ ਹੈ, ਫਿਰ ਉਹਨੂੰ ਦੱਸਣ ਦਾ ਵੀ ਇੱਕ ਤਰੀਕਾ। ਤੁਸੀਂ ਆਪਣੇ ਚੈਨਲ ਦੇ ਉੱਤੇ ਅਕਸਰ ਦੱਸਦੇ ਹੋ ਕਿ ਆਹ ਕਿਤਾਬ ਪੜ੍ਹਨੀ ਚਾਹੀਦੀ ਹੈ, ਇਹਨੂੰ ਇਸ ਢੰਗ ਨਾਲ ਪੜ੍ਹਨਾ ਚਾਹੀਦਾ। ਇੱਕ ਤਾਂ ਇਹ ਦੱਸੋ ਕਿ ਕਿਤਾਬ ਪੜ੍ਹਨ ਵਾਲਾ ਬੰਦਾ ਤੇ ਇੱਕ ਨਾ ਪੜ੍ਹਨ ਵਾਲਾ, ਫਰਕ ਕੀ ਹੈ ਇਹਨਾਂ ਦੋਨਾਂ 'ਚ?
ਜਿਹੜਾ ਬੰਦਾ ਕਿਤਾਬਾਂ ਨਹੀਂ ਪੜ੍ਹਦਾ, ਉਹ ਬੰਦਾ ਸਿਰਫ ਆਪਣੇ ਪਰਿਵਾਰ ਨੂੰ ਜਾਣਦਾ ਹੁੰਦਾ, ਆਪਣੇ ਅਧਿਆਪਕਾਂ ਨੂੰ ਜਾਣਦਾ ਹੁੰਦਾ, ਆਪਣੇ ਆਂਢੀ ਗੁਆਂਢੀਆਂ ਨੂੰ, ਵੱਧ ਤੋਂ ਵੱਧ ਰਿਸ਼ਤੇਦਾਰਾਂ ਨੂੰ।
ਹੂੰ ਜੀ ਹੂੰ ਹੂੰ
ਉਹਦਾ ਦਾਇਰਾ ਬੜਾ ਸੀਮਿਤ ਹੁੰਦਾ।
ਜੀ।
ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਆਪਣੀ ਮਾਂ ਬੋਲੀ ਦੀਆਂ, ਉਹ ਬੰਦਾ ਆਪਣੀ ਮਾਂ ਬੋਲੀ ਦੇ ਪੂਰੇ ਸੰਸਾਰ ਨੂੰ ਜਾਣਦਾ ਹੁੰਦਾ।
ਹੂੰ ਜੀ।
ਮੈਂ ਉਦਾਹਰਨ ਦਿੰਦਾ, ਜਿਵੇਂ ਮੈਂ ਮੈਂ ਮੇਰਾ ਖੰਨਾ ਇਲਾਕਾ, ਮੈਂ ਖੰਨੇ ਇਲਾਕੇ ਜੰਮਿਆ ਪਲਿਆ, ਮੈਂ ਆਪਣੇ ਇਲਾਕੇ ਦੇ ਲੋਕਾਂ ਦੀਆਂ ਕਹਾਣੀਆਂ ਲਿਖੀਆਂ ਨੇ।
ਜੀ। ਹੂੰ
ਮੈਂ ਜਦੋਂ ਬਰਨਾਲੇ ਇਲਾਕੇ 'ਚ ਲੰਘਦਾ ਤਾਂ ਮੈਨੂੰ ਰਾਮ ਸਰੂਪ ਅਣਖੀ ਯਾਦ ਆਉਂਦਾ, ਮੈਨੂੰ ਉਹਦੇ ਪਾਤਰ ਯਾਦ ਆਉਂਦੇ ਨੇ।
ਹੂੰ ਜੀ।
ਮੈਂ ਜਦੋਂ ਨੇੜੇ ਉੱਥੇ ਬਰਨਾਲੇ ਦੇ ਨੇੜੇ ਪਿੱਥੋਂ ਪਿੰਡ ਦੇ ਕੋਲੋਂ ਲੰਘਦਾ, ਰੋਡ ਦੇ ਉੱਪਰ ਹੀ ਹੈ, ਤਾਂ ਮੈਨੂੰ ਗੁਰਬਚਨ ਸਿੰਘ ਭੁੱਲਰ ਯਾਦ ਆਉਂਦਾ, ਉਹਦੀਆਂ ਕਹਾਣੀਆਂ ਯਾਦ ਆਉਂਦੀਆਂ ਨੇ ਕਿ ਇਹ ਸਾਰੇ ਲੋਕ ਉਹਨੇ ਇੱਥੇ ਸੰਭਾਲੇ ਹੋਏ ਨੇ।
ਹੂੰ ਜੀ ਜੀ ਜੀ।
ਜਦੋਂ ਮੈਂ ਜੈਤੋ ਦੇ ਵਿੱਚ ਹੀ ਲੰਘਦਾ ਤਾਂ ਮੈਨੂੰ ਗੁਰਦਿਆਲ ਸਿੰਘ ਯਾਦ ਆਉਂਦਾ, ਉਹਦੇ ਪਾਤਰ ਯਾਦ ਆਉਂਦੇ ਨੇ, ਉੱਥੋਂ ਦੇ ਲੋਕਾਂ ਨੂੰ ਵੀ ਮੈਂ ਉਹਦੇ ਪਾਤਰਾਂ ਵਾਂਗ ਹੀ ਦੇਖਦਾ।
ਗੁਰਦਿਆਲ ਸਿੰਘ ਹੈ ਜੀ, ਹੂੰ
ਤੇ ਜਦੋਂ ਮੈਂ ਮਾਝੇ ਦੇ ਵਿੱਚੋਂ ਲੰਘਦਾ ਤਾਂ ਮੈਨੂੰ ਵਰਿਆਮ ਸਿੰਘ ਸੰਧੂ ਦੀਆਂ ਕਹਾਣੀਆਂ ਯਾਦ ਆਉਂਦੀਆਂ ਨੇ ਕਿ ਵੀ ਇਹ ਸਾਰੇ ਲੋਕ ਉਹ ਨੇ ਜਿਹੜੇ ਵਰਿਆਮ ਸੰਧੂ ਦੀਆਂ ਕਹਾਣੀਆਂ 'ਚ ਮੈਂ ਦੇਖ ਚੁੱਕਿਆ ਹੋਇਆ।
ਕੀ ਬਾਤ ਹੈ ਜੀ।
ਤਾਂ ਇਵੇਂ ਜਿਹੜਾ ਬੰਦਾ ਆਪਣੀ ਮਾਂ ਬੋਲੀ ਦੀਆਂ ਕਿਤਾਬਾਂ ਤੋਂ ਬਿਨਾਂ ਦੂਜੀ ਭਾਸ਼ਾ ਦੀਆਂ ਕਿਤਾਬਾਂ ਵੀ ਪੜ੍ਹਦਾ, ਮੰਨ ਲਓ ਹਿੰਦੀ ਦੀਆਂ ਪੜ੍ਹਦਾ, ਉਹ ਪੰਜਾਬ ਤੋਂ ਬਾਹਰਲੇ ਸੰਸਾਰ ਨੂੰ ਵੀ ਜਾਣਦਾ ਹੁੰਦਾ।
ਹੂੰ ਜੀ, ਹੂੰ
ਮੈਂ ਜਦੋਂ ਯੂਪੀ 'ਚ ਲੰਘਦਾ ਤਾਂ ਮੈਂ ਜਾਣਦਾ ਕਿ ਮੈਂ ਮੁਨਸ਼ੀ ਪ੍ਰੇਮ ਚੰਦ ਨੂੰ ਪੜ੍ਹਿਆ, ਮੈਂ ਰਾਹੀ ਮਾਸੂਮ ਰਜ਼ਾ ਨੂੰ ਪੜ੍ਹਿਆ, ਮੈਂ ਯੂਪੀ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਉਹਨਾਂ ਦੀਆਂ ਨਾਵਲਾਂ ਕਹਾਣੀਆਂ ਰਾਹੀਂ ਪੜ੍ਹਿਆ, ਤਾਂ ਮੈਨੂੰ ਜਾਣੇ ਪਛਾਣੇ ਲੱਗਦੇ ਨੇ।
ਜੀ, ਹੂੰ ਹੂੰ
ਜਦੋਂ ਮੈਂ ਪੰਨਾ ਲਾਲ ਪਟੇਲ ਨੂੰ ਪੜ੍ਹਿਆ ਤਾਂ ਮੈਂ ਗੁਜਰਾਤ ਦੇ ਵਿੱਚ ਜਦੋਂ ਜਾਂਦਾ ਤਾਂ ਮੈਂ ਗੁਜਰਾਤੀ ਲੋਕਾਂ ਨੂੰ ਉਹਦੇ ਰਾਹੀਂ ਦੇਖਦਾ ਕਿ ਆਹ ਸਾਰੇ ਲੋਕ ਉਹ ਨੇ ਜਿਨ੍ਹਾਂ ਰਾਹੀਂ ਜਿਨ੍ਹਾਂ ਨੂੰ ਮੈਂ ਪੰਨਾ ਲਾਲ ਪਟੇਲ ਰਾਹੀਂ ਦੇਖ ਚੁੱਕਿਆ।
ਜੀ ਜੀ।
ਤੇ ਜਿਹੜਾ ਬੰਦਾ ਹੈਪੀ ਜੀ ਆਪਣੀ ਮਾਂ ਬੋਲੀ ਤੋਂ ਬਿਨਾਂ, ਆਪਣੇ ਦੇਸ਼ ਦੀ ਭਾਸ਼ਾ ਭਾਸ਼ਾਵਾਂ ਤੋਂ ਬਿਨਾਂ ਦੂਜੇ ਦੇਸ਼ਾਂ ਦੀਆਂ ਭਾਸ਼ਾਵਾਂ ਵੀ ਪੜ੍ਹਦਾ, ਉਹ ਬੰਦਾ ਦੂਜੇ ਦੇਸ਼ਾਂ ਦੇ ਲੋਕਾਂ ਬਾਰੇ ਵੀ ਜਾਣਦਾ ਹੁੰਦਾ।
ਹੂੰ ਜੀ।
ਉਦਾਹਰਨ ਵਜੋਂ ਅਸੀਂ ਪੰਜਾਬ ਦੇ ਲੋਕਾਂ ਨੇ, ਲੇਖਕਾਂ ਨੇ ਖਾਸ ਕਰਕੇ ਰੂਸੀ ਕਿਤਾਬਾਂ ਬਹੁਤ ਪੜ੍ਹੀਆਂ ਨੇ, ਕਿਉਂਕਿ ਪੰਜਾਬੀ 'ਚ ਬਹੁਤ ਮਿਲਦੀਆਂ ਨੇ।
ਹੂੰ ਜੀ।
ਤਾਂ ਮੈਂ ਰੂਸੀ ਲੋਕਾਂ ਨੂੰ ਬਹੁਤ ਜਾਣਦਾ।
ਹੂੰ ਬਿਲਕੁਲ।
ਮੈਂ ਇੱਕ ਘਟਨਾ ਸਾਂਝੀ ਕਰੂੰਗਾ। ਮੈਂ ਇੱਕ ਵਾਰ ਅੰਡੇਮਾਨ ਨਿਕੋਬਾਰ ਦੇ ਵਿੱਚ ਇੱਕ ਸਮੁੰਦਰੀ ਯਾਤਰਾ ਦੇ ਵਿੱਚ ਸੀ, ਤਾਂ ਮੇਰੇ ਨਾਲ ਦੀ ਸੀਟ 'ਤੇ ਕੁਝ ਗੋਰੇ ਮੁੰਡੇ ਕੁੜੀਆਂ ਬੈਠੇ ਸੀ ਤੇ ਮੇਰਾ ਪਰਦੇਸੀਆਂ ਨੂੰ ਦੇਖ ਕੇ ਜੀ ਕਰਨ ਲੱਗ ਜਾਂਦਾ ਗੱਲਾਂ ਕਰਨ ਨੂੰ, ਪਰ ਮੈਂ ਸੋਚਿਆ ਨਹੀਂ, ਅੱਜ ਮੇਰਾ ਸਫ਼ਰ ਇਹਨਾਂ ਨਾਲ ਗੱਲਾਂ 'ਚ ਨਾ ਲੰਘ ਜਾਵੇ, ਮੈਂ ਸਮੁੰਦਰ ਦੇਖਣਾ, ਕਿਉਂਕਿ ਪੰਜਾਬ ਤੋਂ ਸਮੁੰਦਰ ਬਹੁਤ ਦੂਰ ਆ।
ਜੀ। ਹੂੰ ਹੂੰ ਜੀ।
ਤਾਂ ਮੈਂ ਉਹਨਾਂ ਤੋਂ ਗੱਲਾਂ ਕਰਨ ਤੋਂ ਆਪਣੇ ਆਪ ਨੂੰ ਰੋਕ ਲਿਆ।
ਹੂੰ
ਪਰ ਉਹਨਾਂ ਦੀ ਗੱਲਾਂ ਕਰਦਿਆਂ ਨੂੰ, ਉਹਨਾਂ ਨੂੰ ਆਪਸ ਵਿੱਚ ਬੋਲਦਿਆਂ ਨੂੰ ਮੈਨੂੰ ਦੇਖ ਕੇ ਲੱਗਿਆ ਵੀ ਇਹ ਰੂਸੀ ਲੱਗਦੇ ਨੇ, ਕਿਉਂਕਿ ਉਹ ਵਾਰ-ਵਾਰ ਬੋਲਦੇ ਸੀ ਮਾਸਕਵਾ।
ਹੂੰ
ਮੈਂ ਕਿਹਾ are you from Moscow?
ਹੂੰ
ਕਹਿੰਦੇ yes we are from Moscow. ਤਾਂ ਫਿਰ ਮੈਂ ਉਹਨਾਂ ਨੂੰ ਗੱਲ ਕਰਨ ਲੱਗ ਗਿਆ।
ਗੱਲਾਂ ਕਰਦੇ ਕਰਦੇ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤੁਹਾਡੇ ਆਹ ਆਹ ਟੋਲਸਟੋਏ ਪੜ੍ਹਿਆ, ਮੈਂ ਤੁਹਾਡਾ ਮੈਕਸਿਮ ਗੋਰਕੀ ਪੜ੍ਹਿਆ, ਮੈਂ ਤੁਹਾਡਾ ਸ਼ੋਲੋਖੋਵ ਪੜ੍ਹਿਆ, ਮੈਂ ਤੁਹਾਡਾ ਪੁਸ਼ਕਿਨ ਪੜ੍ਹਿਆ।
ਹੂੰ
ਫਿਰ ਉਹ ਉਹਨਾਂ ਚੋਂ ਅੰਗਰੇਜ਼ੀ ਇੱਕ ਨੂੰ ਆਉਂਦੀ ਸੀ, ਤਾਂ ਉਹਨਾਂ ਨੇ ਕਿਹਾ ਵੀ ਉਹ ਕੁੜੀ ਨੂੰ ਮੇਰੇ ਪਾਸੇ ਭੇਜ ਦਿੱਤਾ ਵੀ ਤੂੰ ਗੱਲਾਂ ਕਰ ਇਹਦੇ ਨਾਲ ਤੇ ਗੱਲਾਂ ਕਰਕੇ ਸਾਨੂੰ ਦੱਸ ਇਹ ਕੀ ਕਹਿੰਦਾ।
ਜੀ। ਹੂੰ
ਤਾਂ ਮੈਂ ਆਪਣੀਆਂ ਗੱਲਾਂ ਉਹਨਾਂ ਨੂੰ ਦੱਸੀਆਂ ਜਦੋਂ, ਫਿਰ ਉਹ ਕੁੜੀ ਨੂੰ ਪੁੱਛਦੇ ਨੇ ਵੀ ਕੀ ਕਹਿ ਰਿਹਾ ਹੈ, ਤਾਂ ਉਹ ਕਹਿੰਦੀ ਇਹ ਆਪਣੀਆਂ ਸਾਰੀਆਂ ਕਿਤਾਬਾਂ ਪੜ੍ਹੀ ਫਿਰਦਾ। ਕਹਿੰਦੀ ਇਹ ਇਹ ਉਹਨੇ ਇੱਕ ਗੱਲ ਹੋਰ ਕਹੀ, ਕਹਿੰਦੀ ਇਹ ਆਪਣੇ ਸਾਹਿਤ ਨੂੰ ਆਪਣੇ ਨਾਲੋਂ ਵੱਧ ਜਾਣਦਾ।
ਜੀ, ਉਹਨਾਂ ਸਾਨੂੰ ਨਹੀਂ ਪਤਾ।
ਹਾਂ, ਕਹਿੰਦੀ ਅਸੀਂ ਇੰਜੀਨੀਅਰ ਹਾਂ, ਅਸੀਂ ਲਿਟਰੇਚਰ ਨਹੀਂ ਇੰਨਾ ਪੜ੍ਹਿਆ ਹੋਇਆ।
ਹੂੰ
ਫਿਰ ਮਜ਼ਾਕ ਦੇ ਵਿੱਚ ਉਹਨੇ ਮੈਨੂੰ ਪਹਿਲਾਂ ਸੀਰੀਅਸਲੀ ਉਹਨੇ ਪੁੱਛਿਆ, ਕਹਿੰਦੀ ਤੁਹਾਨੂੰ ਰੂਸੀ ਨਾਵਲਾਂ 'ਚੋਂ ਕਿਹੜਾ ਫੇਵਰੇਟ ਹੈ ਤੁਹਾਡਾ?
ਹੂੰ
ਮੈਂ ਕਿਹਾ ਮੇਰਾ ਫੇਵਰੇਟ ਹੈ ਲੀਓ ਟੋਲਸਟੋਏ ਦਾ ਲਿਖਿਆ ਹੋਇਆ ਅੰਨਾ ਕਾਰੇਨਿਨਾ।
ਜੀ।
ਉਹ ਲਵ ਸਟੋਰੀ ਨਾਵਲ ਹੈ, ਉਹਦੀ ਮੁੱਖ ਪਾਤਰ ਅੰਨਾ ਕਾਰੇਨਿਨਾ, ਉਹਦੇ ਨਾਮ ਤੇ ਨਾਵਲ ਆ ਉਹ।
ਜੀ। ਹੂੰ ਜੀ।
ਮੈਂ ਕਿਹਾ ਮੈਨੂੰ ਸਭ ਤੋਂ ਵੱਧ ਵਧੀਆ ਲੱਗਦਾ ਤੁਹਾਡੇ ਨਾਵਲਾਂ 'ਚੋਂ।
ਹੂੰ
ਉਹ ਕਹਿੰਦੀ ਮੈਂ ਉਹਦੀ ਸਮਰੀ ਪੜ੍ਹੀ ਆ, ਮੈਂ ਪੂਰਾ ਨਹੀਂ ਪੜ੍ਹਿਆ।
ਹੂੰ
ਮੈਂ ਕਿਹਾ ਅੱਛਾ। ਮੈਂ ਮਜ਼ਾਕ 'ਚ ਉਹਨੂੰ ਕਿਹਾ, ਮੈਂ ਕਿਹਾ ਮੈਂ ਨਾ ਤੇਰੇ ਵਿੱਚ ਅੰਨਾ ਨੂੰ ਦੇਖ ਰਿਹਾ, ਤੇ ਉਹ ਹੱਸਣ ਲੱਗ ਪਈ।
ਹਾਂ, ਕਿਆ
ਮੈਂ ਕਿਹਾ ਹੱਸ ਕਿਉਂ ਰਹੇ ਹੋ, why are you laughing?
ਹਾਂ,
ਕਹਿੰਦੀ ਐਕਚੁਅਲੀ ਮੈਂ ਮੇਰਾ ਨਾਮ ਵੀ ਅੰਨਾ ਟੀਟੋ ਕਰੇਨੀਆ।
ਕੁਦਰਤੀ।
ਉਹ you are also Anna, you are also Anna?
ਹਾਂ, ਹੂੰ।
Yes, I am also Anna. ਮੈਂ ਕਿਹਾ ਅੰਨਾ ਨਾਮ ਤੁਹਾਡੇ ਅਜੇ ਵੀ ਚੱਲਦਾ? ਕਹਿੰਦੀ ਹਾਂ ਅਜੇ ਵੀ ਚੱਲਦਾ। ਤਾਂ ਸੋ ਇਸ ਤਰੀਕੇ ਨਾਲ ਜਦੋਂ ਤੁਸੀਂ ਦੂਜੇ ਲੋਕਾਂ ਨੂੰ ਮਿਲਦੇ ਹੋ ਤਾਂ ਉਹਨਾਂ ਦੀਆਂ ਗੱਲਾਂ ਕਰਦੇ ਹੋ, ਫਿਰ ਤੁਸੀਂ ਜੁੜ ਜਾਂਦੇ ਹੋ ਉਹਨਾਂ ਦੇ ਨਾਲ।
ਨਹੀਂ, ਇਹ ਇਹ ਤਾਂ ਤੁਸੀਂ ਜਿਹੜੇ ਪੜ੍ਹਨ ਵਾਲੇ ਆ ਵੀ ਜਿਹੜੇ ਪੜ੍ਹਦੇ ਨੇ ਕਿਤਾਬ, ਉਹ ਸਾਰੇ ਸੰਸਾਰ ਨੂੰ ਜਾਣ ਸਕਦੇ ਨੇ, ਪਰ ਜਿਹੜੇ ਪੜ੍ਹ ਹੀ ਨਹੀਂ ਰਹੇ ਉਹ ਕਹਿੰਦੇ ਸਾਨੂੰ ਲੋੜ ਹੀ ਨਹੀਂ ਪੜ੍ਹਨ ਦੀ, ਅਸੀਂ ਆਪਣਾ ਸਮਾਂ ਕਿਉਂ ਬਰਬਾਦ ਕਰੀਏ, ਅਸੀਂ ਮੋਬਾਈਲ ਤੇ ਰੀਲਾਂ ਦੇਖ ਲਾਂਗੇ।
ਹਾਂਜੀ, ਦੇਖੋ ਮੋਬਾਈਲ ਮੈਂ ਵੀ ਦੇਖਦਾ, ਮੇਰੇ ਪਰਿਵਾਰ 'ਚ ਵੀ ਬੱਚੇ ਨੇ ਦੇਖਦੇ ਨੇ, ਮੈਂ ਰੋਕਦਾ ਵੀ ਹਾਂ ਉਹਨਾਂ ਨੂੰ, ਸੀਮਿਤ ਕਰਦਾ।
ਹੂੰ ਹੂੰ
ਇਹਦੇ ਨਾਲ ਸਮਾਂ ਬਹੁਤ ਬਰਬਾਦ ਹੁੰਦਾ ਹੈ। ਪਹਿਲਾਂ ਮੇਰੀ ਉਮਰ ਦੇ ਬੰਦਿਆਂ ਨੇ ਇੱਕ ਗੱਲ ਮੈਂ ਮੇਰੇ ਤਜਰਬੇ ਦੇ ਵਿੱਚੋਂ ਆ ਕਿ ਜਦੋਂ ਅਸੀਂ ਜਵਾਨ ਹੋਏ ਸੀ ਉਦੋਂ ਟੈਲੀਵਿਜ਼ਨ ਆਇਆ ਸੀ, ਮੇਰੇ ਨਾਲ ਦੇ ਜਮਾਤੀ ਨਾ ਸਾਰਾ ਸਾਰਾ ਸਾਰੀ ਸਾਰੀ ਰਾਤ ਫਿਲਮਾਂ ਦੇਖੀ ਜਾਂਦੇ ਹੁੰਦੇ ਸੀ, ਤੇ ਅਗਲੇ ਦਿਨ ਪੁੱਛਣਾ ਵੀ ਤੈਨੂੰ ਨੀਂਦ ਜੀ ਕਿਉਂ ਚੜ੍ਹੀ ਪਈ ਆ, ਉਹਨੇ ਕਹਿਣਾ ਰਾਤੀ ਬੀ ਸੀ ਆਰ ਲਿਆਂਦਾ ਸੀ ਕਿਰਾਏ ਤੇ, ਤਿੰਨ ਪੰਜਾਬੀ ਦੀਆਂ ਇੱਕ, ਤਿੰਨ ਹਿੰਦੀ ਦੀਆਂ ਇੱਕ ਪੰਜਾਬੀ ਦੀ, ਚਾਰ ਫਿਲਮਾਂ ਭੜਕਾਤੀਆਂ।
ਹੂੰ ਹੂੰ ਹਾਂ, ਇੱਕ ਹਿੰਦੀ। ਹਾਂ ਹਾਂ,
ਤਾਂ ਉਹ ਫਿਲਮਾਂ ਨੇ ਉਹਨਾਂ ਨੂੰ ਭੜਕਾਤਾ, ਉਹ ਪੜ੍ਹ ਹੀ ਨਹੀਂ ਸਕੇ ਹੈਗੇ। ਮੈਂ ਉਦੋਂ ਨਹੀਂ ਸੀ ਦੇਖਦਾ ਹੁੰਦਾ ਬੀ ਸੀ ਆਰ ਤੇ ਫਿਲਮਾਂ, ਬਹੁਤ ਘੱਟ ਦੇਖੀਆਂ, ਮੈਂ ਪੜ੍ਹਦਾ ਸੀ ਤੇ ਪੜ੍ਹ ਗਿਆ।
ਤੁਸੀਂ ਪੜ੍ਹਦੇ ਸੀ?
ਇਵੇਂ ਜਿਹੜੇ ਹੁਣ ਵਿਦਿਆਰਥੀ ਨੇ ਹੁਣ ਮੋਬਾਈਲਾਂ ਤੇ ਸਮਾਂ ਗੁਜ਼ਾਰਦੇ ਨੇ, ਉਹ ਪੜ੍ਹਾਈ 'ਚੋਂ ਉਖੜ ਜਾਣਗੇ।
ਹਾਂ
ਇਹਨੇ ਇਹਦੇ ਉੱਤੇ ਉਸ ਤਰ੍ਹਾਂ ਦਾ ਗਿਆਨ ਨਹੀਂ ਹੈ, ਇਹਦੇ ਵਿੱਚ ਮੋਬਾਈਲ ਦੇ ਉੱਪਰ ਬਹੁਤ ਕੱਚਾ ਪੱਕਾ ਗਿਆਨ ਆਉਂਦਾ ਹੈ।
ਹਾਂ ਹਾਂ ਜੀ।
ਹਾਂਜੀ
ਇਹ ਕਿਤਾਬਾਂ ਰਾਹੀਂ ਜਿਵੇਂ ਆਪਾਂ ਕਿਹਾ ਕਿ ਵੱਡੇ ਬੰਦਿਆਂ ਨੂੰ ਵੀ ਜਾਣ ਸਕਦੇ ਹਾਂ, ਤੁਸੀਂ ਕਿਹਾ ਕਿ ਸਾਰਿਆਂ ਨੂੰ ਮਿਲ ਸਕਦੇ ਆ ਕਰੈਕਟਰ ਜਿਹੜੇ ਆਪਾਂ ਤੁਸੀਂ ਰਾਮ ਸਰੂਪ ਅਣਖੀ ਉਹਨਾਂ ਦੀ ਗੱਲ ਕੀਤੀ ਹੈ ਜਾਂ ਅੰਨਾ ਕਾਰੇਨਿਨਾ ਦੀ ਗੱਲ ਕਰ ਰਹੇ ਹੋ, ਤਾਂ ਇੱਕ ਆਮ ਬੰਦੇ ਦੇ ਸੁਭਾਅ ਨੂੰ ਵੀ ਜਾਣ ਸਕਦੇ ਹੋ ਤੁਸੀਂ, ਉਹਦੇ ਕਰੈਕਟਰ ਨੂੰ ਅੰਦਰ ਤੱਕ, ਜੇ ਉਹਦੀ ਉਹਦੇ ਮਾਨਸਿਕ ਨੂੰ ਆਪਾਂ ਵੀ ਵੀ ਉਹਦੇ ਅੰਦਰ ਕੀ ਚੱਲ ਰਿਹਾ, ਬੰਦੇ ਦੇ ਅੰਦਰ ਬੰਦਾ ਕਿਹੜਾ ਬੈਠਾ ਹੈਗਾ, ਜਿਵੇਂ ਤੁਹਾਡੀਆਂ ਕਹਾਣੀਆਂ 'ਚ ਅਕਸਰ ਹੁੰਦਾ ਹੈਗਾ।
ਹਾਂਜੀ। ਲਿਟਰੇਚਰ ਲਿਟਰੇਚਰ ਸਭ ਤੋਂ ਵੱਧ ਇਹੀ ਕੁਝ ਸਿਖਾਉਂਦਾ ਹੈ, ਮਨੋਵਿਗਿਆਨ ਸਿਖਾਉਂਦਾ।
ਹੂੰ ਮਨੋਵਿਗਿਆਨ, ਹਾਂ
ਹਾਂ, ਵੀ ਉਹ ਦਿਖਾਉਂਦਾ ਵੀ ਤੁਹਾਡੇ ਪਾਤਰ ਨੇ ਜਿਹੜੇ ਕਿਵੇਂ ਸੋਚਦੇ ਨੇ, ਇੱਕ ਲੇਖਕ ਦੇ ਜਿਹੜੇ ਪਾਤਰ ਨੇ ਉਹ ਕਿਵੇਂ ਸੋਚਦੇ ਨੇ, ਉਹਨਾਂ ਦੀ ਮਾਨਸਿਕਤਾ ਨੂੰ ਸਾਹਮਣੇ ਲੈ ਕੇ ਆਉਂਦਾ।
ਹੂੰ ਜੀ। ਹੂੰ
ਜਿਵੇਂ ਤੁਸੀਂ ਪੁੱਛਿਆ ਵੀ ਕੀ ਤੁਸੀਂ ਵੱਡੇ ਬੰਦਿਆਂ ਨੂੰ ਵੀ ਜਾਣ ਸਕਦੇ ਹੋ, ਲਿਟਰੇਚਰ ਰਾਹੀਂ ਤੁਸੀਂ ਵੱਡੇ ਬੰਦਿਆਂ ਨੂੰ ਵੀ ਜਾਣ ਸਕਦੇ ਹੋ।
ਹੂੰ ਹੂੰ
ਜਿਵੇਂ ਮੈਂ ਜਦੋਂ ਕਿਤਾਬ ਪੜ੍ਹਦਾ ਬਾਬਰਨਾਮਾ, ਤਾਂ ਬਾਬਰ ਦੀ ਸਵੈ ਜੀਵਨੀ ਆ, ਉਹ ਦੁਨੀਆ ਦੀ ਪਹਿਲੀ ਸਵੈ ਜੀਵਨੀ ਹੈ।
ਹੂੰ ਹੂੰ
ਤਾਂ ਮੈਂ ਜਦੋਂ ਉਹਨੂੰ ਪੜ੍ਹਦਾ ਤਾਂ ਮੈਂ ਬਾਬਰ ਇੱਕ ਬਾਦਸ਼ਾਹ ਹੈ ਜਿਹੜਾ, ਉਹ ਕਿਵੇਂ ਸੋਚਦਾ ਹੈ, ਉਹ ਪੰਜਾਬ ਚੋਂ ਜਦੋਂ ਲੰਘ ਰਿਹਾ, ਦਿੱਲੀ ਵੱਲ ਨੂੰ ਜਾ ਰਿਹਾ ਲੜਨ ਲਈ, ਬਾਦਸ਼ਾਹ ਬਣਨ ਲਈ ਜਾ ਰਿਹਾ, ਤਾਂ ਉਹ ਪੰਜਾਬ ਦੇ ਲੋਕਾਂ ਬਾਰੇ ਗੱਲਾਂ ਕਰ ਰਿਹਾ, ਪੰਜਾਬ ਲੋਕ ਦੇ ਖਾਣਿਆਂ ਬਾਰੇ ਗੱਲਾਂ ਕਰ ਰਿਹਾ, ਪੰਜਾਬ ਦੇ ਪੰਛੀਆਂ ਬਾਰੇ ਗੱਲਾਂ ਕਰ ਰਿਹਾ।
ਹੂੰ ਹੂੰ ਜੀ। ਹੂੰ ਹੂੰ
ਮੈਂ ਉਹ ਦੇਖਦਾ ਵੀ ਅੱਜ ਪੰਛੀ ਉਹ ਹੈਗੇ ਨੇ, ਹੈਗੇ ਨੇ, ਕਾਫੀ ਸਾਰੇ ਹੈਗੇ ਨੇ। ਫਿਰ ਉਹ ਜਿਵੇਂ ਗੱਲ ਕਰਦਾ ਘੱਗਰ ਦਰਿਆ ਦੇ ਕਿਨਾਰੇ ਤੇ ਬੈਠਾ ਡੇਰਾ ਲਾ ਕੇ, ਉੱਥੇ ਬੈਠਾ ਕਹਿੰਦਾ ਵੀ ਇੱਥੋਂ ਨੇੜੇ ਹੀ ਇੱਕ ਸੁਨਾਮ ਸ਼ਹਿਰ ਹੈ, ਇੱਕ ਸਮਾਣਾ ਸ਼ਹਿਰ ਹੈ, ਪਟਿਆਲੇ ਦਾ ਜ਼ਿਕਰ ਨਹੀਂ ਕਰਦਾ।
ਹਾਂ
ਤਾਂ ਫਿਰ ਮੈਨੂੰ ਇਹ ਸਮਝ ਆਉਂਦੀ ਹੈ ਵੀ ਪਟਿਆਲਾ ਉਦੋਂ ਵਸਿਆ ਨਹੀਂ ਸੀ ਹੈਗਾ, ਪੰਜ ਸੌ ਸਾਲ ਪਹਿਲਾਂ ਪਟਿਆਲਾ ਨਹੀਂ ਸੀ, ਅੱਜ ਪਟਿਆਲਾ ਹੈ, ਪਰ ਸਮਾਣਾ ਬਹੁਤ ਛੋਟਾ ਸ਼ਹਿਰ ਹੈ, ਸੁਨਾਮ ਅਜੇ ਵੀ ਛੋਟਾ ਹੈ, ਪਟਿਆਲਾ ਬਹੁਤ ਵੱਡਾ ਬਣ ਗਿਆ।
ਜੀ। ਹਾਂ ਜੀ। ਸਮਾਣਾ ਛੋਟਾ ਰਹਿ ਗਿਆ। ਹੂੰ ਹੂੰ
ਪਰ ਤੁਸੀਂ ਇਤਿਹਾਸ ਦੀ ਯਾਤਰਾ ਵੀ ਕਰਦੇ ਹੋ, ਵੱਡੇ ਬੰਦਿਆਂ ਨੂੰ ਮਿਲਦੇ ਹੋ, ਬਾਦਸ਼ਾਹ ਕਿਵੇਂ ਸੋਚਦਾ ਹੈ, ਬਾਦਸ਼ਾਹ ਦੇ ਮਨ 'ਚ ਕੀ ਹੈ।
ਹੂੰ ਹੂੰ
ਜਿਵੇਂ ਬਾਬਰ ਕਹਿੰਦਾ ਹੈ, ਉਹ ਕਵਿਤਾ, ਬਾਬਰ ਕਵਿਤਾ ਵੀ ਲਿਖਦਾ ਸੀ, ਕਵੀ ਸੀ ਉਹ, ਉਜ਼ਬੇਕ ਭਾਸ਼ਾ ਦਾ।
ਜੀ।
ਤਾਂ ਉਹ ਕਹਿੰਦਾ ਵੀ ਜਿਹੜਾ ਰਾਜਾ ਮੇਰੇ ਸਾਹਮਣੇ ਮੇਰੀ ਗੱਲ ਮੰਨ ਲਵੇ, ਮੈਂ ਉੱਥੇ ਕਤਲੇਆਮ ਨਹੀਂ ਕਰਦਾ ਹੈਗਾ, ਕਤਲੇਆਮ ਕਰਨਾ ਮੇਰਾ ਸ਼ੌਕ ਨਹੀਂ ਹੈਗਾ।
ਹੂੰ
ਤੇ ਕਹਿੰਦਾ ਮੈਂ ਉੱਥੇ ਲੋਕਾਂ ਨੂੰ ਬਖਸ਼ ਦਿੰਦਾ ਤੇ ਉਹਨਾਂ ਨਾਲ ਸਮਝੌਤਾ ਕਰ ਲੈਂਦਾ।
ਹੂੰ ਜੀ।
ਉਹ ਬੜਾ ਦਿਆਲੂ ਰਾਜਾ ਸੀ ਇੱਕ ਤਰ੍ਹਾਂ ਦਾ, ਹਾਲਾਂਕਿ ਉਹਨੇ ਬਹੁਤ ਸਾਰੇ ਲੋਕਾਂ ਨੂੰ ਮਾਰਿਆ, ਬਹੁਤ ਕਤਲੇਆਮ ਕੀਤਾ, ਪੰਜਾਬ 'ਚ ਵੀ ਕੀਤਾ, ਜਿਹਦੇ ਬਾਰੇ ਗੁਰੂ ਨਾਨਕ ਦੇਵ ਜੀ ਨੇ ਬੜੀ ਮਾਰਮਿਕ ਕਵਿਤਾ ਲਿਖੀ ਬਾਬਰ ਬਾਣੀ, ਜਿਹਦੇ ਵਿੱਚ ਉਹਨਾਂ ਕਤਲੇਆਮਾਂ ਦਾ ਜ਼ਿਕਰ ਹੈ।
ਹੂੰ ਹੂੰ ਜੀ।
ਪਰ ਉਹਨਾਂ ਦਿਨਾਂ 'ਚ ਰਾਜੇ ਸਾਰੇ ਇਹੀ ਕੁਝ ਕਰਦੇ ਸੀ, ਤੇ ਬਾਬਰ ਤਾਂ ਜੰਮੇ ਹੀ ਰਾਜਾ ਸੀ, ਬਾਰਾਂ ਸਾਲ ਦੀ ਉਮਰ 'ਚ ਉਹ ਰਾਜਾ ਬਣ ਗਿਆ, ਉਹਦੇ ਪਿਤਾ ਦੀ ਮੌਤ ਹੋ ਗਈ ਜਦੋਂ, ਤਾਂ ਉਹਨੂੰ ਵੀ ਉਹੀ ਕੰਮ ਕਰਨੇ ਪਏ।
ਹੂੰ ਹੂੰ ਜੀ।
ਹਾਂਜੀ।
ਅਕਸਰ ਜਿਵੇਂ ਆਪਾਂ ਪ੍ਰਵਾਸੀ ਸਾਹਿਤ ਬਾਰੇ ਗੱਲ ਕਰਦੇ ਜਦੋਂ ਕਿ ਵੀ ਜਿਹੜੇ ਹੁਣ ਜਿਵੇਂ ਅੱਜ ਦੇ ਸਾਹਿਤ ਦੀ ਗੱਲ ਕਰਦੇ ਹਾਂ, ਹੁਣ ਤਾਂ ਲਿਖਿਆ ਜਾ ਰਿਹਾ, ਜਿਹੜੇ ਅੱਜ ਤੋਂ ਬਹੁਤ ਸਦੀਆਂ ਪਹਿਲਾਂ, ਸਾਲਾਂ ਪਹਿਲਾਂ ਗਏ ਹੋਏ ਲੋਕ ਨੇ, ਉਹਨਾਂ ਦੇ ਜੀਵਨ ਬਾਰੇ ਕੋਈ ਗੱਲ ਰਚਨਾ ਸਾਹਮਣੇ ਨਹੀਂ ਆਉਂਦੀ।
ਹੂੰ ਅ ਹਾਂ, ਤੁਹਾਡੀ ਗੱਲ ਠੀਕ ਹੈ। ਜਿਹੜੇ ਪੰਜਾਬੀ ਪਹਿਲਾਂ ਪਹਿਲਾਂ ਗਏ ਸੀ ਉਹਨਾਂ ਬਾਰੇ ਬਹੁਤ ਘੱਟ ਲਿਟਰੇਚਰ ਸਾਹਮਣੇ ਆਇਆ, ਕਿਉਂਕਿ ਉਹ ਬਹੁਤ ਜ਼ਿਆਦਾ ਅਨਪੜ੍ਹ ਲੋਕ ਸੀ, ਉਹ ਵਿਚਾਰੇ ਸੰਘਰਸ਼ ਵੀ ਕਰਦੇ ਰਹੇ, ਉਹਨਾਂ ਨੂੰ ਕਿਤਾਬਾਂ ਪੜ੍ਹਨ ਜਾਂ ਲਿਖਣ ਦਾ ਸਮਾਂ ਹੀ ਨਹੀਂ ਮਿਲਿਆ।
ਜੀ। ਹੂੰ ਹੂੰ
ਪਰ ਇੱਕ ਕਿਤਾਬ ਮਿਲਦੀ ਹੈ, ਅੰਗਰੇਜ਼ੀ ਦੇ ਵਿੱਚ ਇੱਕ ਨਾਵਲ ਮਿਲਦਾ, ਉਹ ਪੰਜਾਬੀ 'ਚ ਅਨੁਵਾਦ ਵੀ ਹੋਇਆ ਹੋਇਆ, ਉਹਦਾ ਨਾਮ ਹੈ ਮਲੂਕਾ।
ਹੂੰ
ਮਲੂਕਾ ਦਾ ਲੇਖਕ ਹੈਗਾ ਡਾਕਟਰ ਸਾਧੂ ਸਿੰਘ ਧਾਮੀ।
ਜੀ।
ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਪਿੰਡ ਚੋਂ ਜਿਹੜੇ ਪਹਿਲੇ ਪੰਜਾਬੀ ਗਏ ਸੀ ਉਹਨਾਂ ਦੇ ਨਾਲ ਗਿਆ ਸੀ। ਤੁਸੀਂ ਇਹ ਜੇ ਕਿਤਾਬ ਕੋਈ ਹੈਪੀ ਜੀ ਪੜ੍ਹਦਾ ਨਾ, ਤਾਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਅੱਜ ਤੋਂ ਸੌ ਸਾਲ ਪਹਿਲਾਂ, ਯਾਨੀ ਕਿ ਉੱਨੀ ਸੌ ਵੀਹ, ਇੱਕੀ, ਬਾਈ, ਤੇਈ, ਚੌਵੀ ਦੇ ਵਿੱਚ ਜਿਹੜੇ ਪੰਜਾਬੀ ਕੈਨੇਡਾ ਜਾ ਕੇ ਵਸੇ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਸੀ, ਕਿੰਨੀਆਂ ਔਖਿਆਈਆਂ ਉਹਨਾਂ ਨੇ ਝੱਲੀਆਂ।
ਹੂੰ ਜੀ। ਹੂੰ
ਅੱਜ ਜਿੱਥੇ ਸਰੀ ਸ਼ਹਿਰ ਵਸਿਆ ਹੋਇਆ, ਉੱਥੇ ਕੋਈ ਸਰੀ ਸ਼ਹਿਰ ਉਦੋਂ ਉਸ ਕਿਤਾਬ ਦੇ ਵਿੱਚ ਜ਼ਿਕਰ ਨਹੀਂ ਹੈਗਾ ਉਹ ਸ਼ਹਿਰ ਦਾ, ਸ਼ਾਇਦ ਉਹ ਸ਼ਹਿਰ ਹੈ ਨਹੀਂ ਸੀ, ਬਾਅਦ ਚ ਵਸਿਆ।
ਹੂੰ ਜੀ।
ਤੇ ਉਹਨਾਂ ਦੇ ਉੱਥੇ ਜੰਗਲ ਸੀ, ਜੰਗਲ ਦੇ ਵਿੱਚ ਪੰਜਾਬੀ ਫੱਟੇ ਚੀਰਦੇ ਸੀ, ਲੱਕੜਾਂ ਚੀਰਦੇ ਸੀ, ਤੇ ਉਹਨਾਂ ਦੇ ਵਿੱਚ ਹੀ ਸਾਧੂ ਸਿੰਘ ਧਾਮੀ ਵੀ ਚੀਰਦਾ ਸੀ।
ਹੂੰ ਜੀ।
ਪਰ ਉਹ ਨੌ ਪੜ੍ਹ ਕੇ ਗਿਆ ਸੀ, ਮੁੰਡਾ ਸੀ ਅਜੇ ਸੋਲਾਂ ਸਤਾਰਾਂ ਸਾਲ ਦਾ।
ਹੂੰ
ਉਹਦੇ ਸਾਥੀਆਂ ਨੇ ਉਹਨੂੰ ਕਿਹਾ, ਕਹਿੰਦੇ ਸਾਡਾ ਤਾਂ ਸਾਰੀ ਉਮਰ ਜ਼ਿੰਦਗੀ ਇੱਥੇ ਲੰਘ ਜਾਣੀ ਹੈ, ਤੂੰ ਪੜ੍ਹ ਲਾ, ਤੂੰ ਪੜ੍ਹ ਲਾ ਤੇ ਜ਼ਿੰਦਗੀ ਸੰਵਾਰ ਲਾ, ਤੇ ਜੇ ਤੂੰ ਪੜ੍ਹੇਗਾ ਤਾਂ ਸਾਡੀ ਕਿਤਾਬ, ਸਾਡੇ ਬਾਰੇ ਕਿਤਾਬ ਲਿਖਦੀ ਬਸ ਇੱਕ, ਬਸ ਇੰਨਾ ਕੰਮ ਕਰਦੀ, ਪੜ੍ਹਾ ਤੈਨੂੰ ਦਿੰਦੇ ਆ।
ਹੂੰ ਜੀ। ਹੂੰ ਹਾਂ ਜੀ।
ਤਾਂ ਉਹ ਪਹਿਲਾਂ ਇੱਕ ਸਕੂਲ 'ਚ ਗਿਆ, ਤਾਂ ਆਪਣੇ ਹੈਡਮਾਸਟਰ ਨੂੰ ਮਿਲਿਆ।
ਹੂੰ
ਹੈਡਮਾਸਟਰ ਨੇ ਦੇਖਿਆ ਵੀ ਇੰਡੀਅਨ ਸਾਂਵਲੇ ਰੰਗ ਦਾ ਮੁੰਡਾ ਪੜ੍ਹਨ ਆਇਆ। ਉਹਨੂੰ ਲੱਗਿਆ ਵੀ, ਮੁੰਡੇ ਨੂੰ ਲੱਗਿਆ ਵੀ ਇਹ ਹੈਡਮਾਸਟਰ ਖੁਸ਼ ਨਹੀਂ ਹੈਗਾ।
ਜੀ।
ਉਹ ਕਹਿੰਦਾ ਜੀ ਤੁਸੀਂ ਮੈਨੂੰ ਲੈ ਕੇ ਖੁਸ਼ ਹੋਵੋਗੇ? ਉਹ ਕਹਿੰਦਾ ਨਹੀਂ।
ਹੂੰ
ਕਹਿੰਦਾ ਫਿਰ ਮੇਰੇ ਸਰਟੀਫਿਕੇਟ ਵਾਪਸ ਦੇ ਦਿਓ।
ਜੀ।
ਫਿਰ ਉਹ ਦੂਜੇ ਸਕੂਲ ਗਿਆ, ਉੱਥੇ ਹੈਡਮਾਸਟਰ ਨੂੰ ਮਿਲਿਆ। ਹੈਡਮਾਸਟਰ ਨੂੰ ਪੁੱਛਿਆ ਉਹਨੇ, ਕਹਿੰਦਾ ਜੀ ਮੈਂ ਦਾਖਲਾ ਲੈਣਾ ਚਾਹੁੰਦਾ, ਕੀ ਤੁਸੀਂ ਮੈਨੂੰ ਖੁਸ਼ੀ ਨਾਲ ਦਾਖਲਾ ਦਓਗੇ? ਉਹ ਕਹਿੰਦਾ ਬਹੁਤ ਜ਼ਿਆਦਾ ਖੁਸ਼ੀ ਨਾਲ ਦਾਖਲਾ ਦੇਵਾਂਗੇ, ਇੱਕ ਇੰਡੀਅਨ ਬੱਚਾ ਸਾਡੇ ਸਕੂਲ 'ਚ ਆਊਗਾ, ਸਾਡੀ ਖੁਸ਼ਕਿਸਮਤੀ ਆ, ਤੂੰ ਪਹਿਲਾ ਬੱਚਾ ਹੋਏਗਾ।
ਹੂੰ ਜੀ। ਹੂੰ ਜੀ।
ਮਤਲਬ ਬੰਦੇ ਬੰਦੇ 'ਚ ਵੀ ਅੰਤਰ ਹੁੰਦਾ। ਉਹ ਜ਼ਮਾਨੇ 'ਚ ਵੀ ਅੰਗਰੇਜ਼ ਰੇਸ਼ੀਅਲ ਜਿਹੜਾ ਡਿਸਕ੍ਰਿਮੀਨੇਸ਼ਨ ਸੀ ਕਰਦੇ ਸੀ, ਪਰ ਕੁਝ ਚੰਗੇ ਵੀ ਹੈਗੇ ਸੀ।
ਹੂੰ ਹੂੰ
ਉਹ ਚੰਗੇ ਬੰਦੇ ਨੂੰ ਉਹਨੂੰ ਐਡਮਿਸ਼ਨ ਦਿੱਤੀ, ਉਹਨੂੰ ਕਲਾਸ ਛੱਡ ਕੇ ਆਇਆ ਨੌਵੀਂ ਕਲਾਸ 'ਚ, ਤੇ ਬੱਚਿਆਂ ਨੂੰ ਖੜੇ ਹੋ ਕੇ ਤਾੜੀਆਂ ਵਜਾਉਣ ਨੂੰ ਕਿਹਾ ਉਹਨੇ ਵੀ ਇਹਦਾ ਸਵਾਗਤ ਕਰੋ, ਤੇ ਉਹ ਉੱਥੇ ਪੜ੍ਹਿਆ।
ਹੂੰ
ਜੇ ਤੁਸੀਂ ਇਹ ਕਿਤਾਬ ਪੜ੍ਹਦੇ ਹੋ ਨਾ, ਮਲੂਕਾ ਨਾਵਲ ਪੜ੍ਹਦੇ ਹੋ, ਤਾਂ ਤੁਹਾਨੂੰ ਉੱਨੀ ਸੌ ਵੀਹ ਪੱਚੀ ਦੇ ਜਿਹੜੇ ਪੰਜਾਬੀ ਨੇ ਕੈਨੇਡਾ ਦੇ ਵਿੱਚ ਰਹਿ ਰਹੇ, ਥੋੜ੍ਹੀ ਜਿਹੀ ਗਿਣਤੀ ਸੀ ਉਹਨਾਂ ਦੀ, ਉਹਨਾਂ ਦੇ ਜੀਵਨ ਬਾਰੇ ਪਤਾ ਲੱਗ ਜਾਊਗਾ।
ਉਹਨਾਂ ਬਾਰੇ ਜੀ ਜੀ।
ਹੈਰਾਨੀ ਦੀ ਗੱਲ ਇਹ ਹੈ ਕਿ ਸਾਧੂ ਸਿੰਘ ਧਾਮੀ ਤੋਂ ਬਾਅਦ ਤੀਹ ਚਾਲੀ ਸਾਲ ਉੱਥੇ ਕੋਈ ਲੇਖਕ ਨਹੀਂ ਗਿਆ।
ਹੂੰ
ਜਾਣੀ ਕਿ ਉੱਨੀ ਸੌ ਤੀਹ ਚਾਲੀ ਉੱਨੀ ਸੌ ਪੰਜਾਹ ਦੇ ਵਿੱਚ ਪੰਜਾਬੀਆਂ ਦਾ ਜੀਵਨ ਕਿਹੋ ਜਿਹਾ ਸੀ, ਇਹਦੇ ਬਾਰੇ ਮੇਰੀ ਨਜ਼ਰ ਤੱਕ ਕੋਈ ਕਿਤਾਬ ਨਹੀਂ ਆਈ ਹੈਗੀ।
ਜੀ।
ਪਰ ਹਾਂ, ਉੱਨੀ ਸੌ ਸੱਠ ਤੋਂ ਬਾਅਦ ਜਿਹੜੇ ਪੰਜਾਬੀ ਗਏ, ਉਹਨਾਂ 'ਚ ਲੇਖਕ ਵੀ ਗਏ, ਉਹਨਾਂ ਲੇਖਕਾਂ ਨੇ ਫਿਰ ਕਿਤਾਬਾਂ ਲਿਖੀਆਂ ਤੇ ਪ੍ਰਵਾਸੀ ਸਾਹਿਤ ਦੀ ਸ਼ੁਰੂਆਤ ਹੋਈ, ਤੇ ਫਿਰ ਉਹਨਾਂ ਬਾਰੇ ਲਿਟਰੇਚਰ ਮਿਲ ਜਾਂਦਾ।
ਹੂੰ ਹੂੰ ਜੀ। ਹੂੰ
ਪਰ ਵਿਚਕਾਰਲਾ ਸਮਾਂ ਹੈ ਜਿਹੜਾ ਸਾਧੂ ਸਿੰਘ ਧਾਮੀ ਤੋਂ ਬਾਅਦ ਤੇ ਉੱਨੀ ਸੌ ਸੱਠ ਤੋਂ ਪਹਿਲਾਂ ਦਾ ਸਮਾਂ, ਉਹਦੇ ਬਾਰੇ ਸਾਡੇ ਕੋਲ ਲਿਟਰੇਚਰ ਨਹੀਂ ਮਿਲਦਾ ਹੈਗਾ।
ਜੀ ਹੂੰ ਜੀ।
ਸੋ ਇਹ ਕਿਤਾਬਾਂ ਦਾ ਬੜਾ ਯੋਗਦਾਨ ਹੁੰਦਾ, ਉਹ ਜੀਵਨ ਨੂੰ ਸੰਭਾਲ ਲੈਂਦੀਆਂ ਨੇ, ਜਿਵੇਂ ਮਲੂਕਾ ਦੇ ਵਿੱਚ।
ਮਤਲਬ ਸਮਝਣ ਦਾ ਆਪਾਂ ਜਿਵੇਂ ਇਸੇ ਪ੍ਰਵਾਸੀ ਵਾਲੀ ਗੱਲ ਕਰਦੇ, ਇੱਕ ਆਪਾਂ ਉਮਰ ਦੀ ਜੇ ਗੱਲ ਕਰੀਏ, ਬੱਚਿਆਂ ਦੀ ਉਮਰ, ਜਿਵੇਂ ਬੱਚਿਆਂ ਤੇ ਵੀ ਕਹਾਣੀਆਂ ਆਉਂਦੀਆਂ, ਹਾਲਾਂਕਿ ਮੈਂ ਜਿੰਨੀਆਂ ਕੁ ਪੜ੍ਹਦਾ ਮੈਨੂੰ ਉਨੀਆਂ ਪਸੰਦ ਨਹੀਂ ਆਉਂਦੀਆਂ ਕਿ ਬੱਚਿਆਂ ਨੂੰ ਜਿਵੇਂ ਕਾਰਟੂਨ ਦੇਖਣੇ ਅੱਛੇ ਲੱਗਦੇ ਨੇ, ਪਰ ਜਿਹੜੀ ਆਹ ਟੀਨ ਏਜ ਵਾਲੀ ਉਮਰ ਹੈ ਇਸ ਬਾਰੇ ਸਾਹਿਤ ਦੇ ਵਿੱਚ ਬਹੁਤ ਘੱਟ ਜ਼ਿਕਰ ਆਉਂਦਾ ਕਿ ਜਿਵੇਂ ਕਿਸ ਤਰ੍ਹਾਂ ਇਹ ਬੱਚੇ ਅੱਗੇ ਵੱਧ ਸਕਣ। ਜਿਵੇਂ ਆਪਾਂ ਹੁਣ ਮੋਬਾਈਲ ਦੀ ਗੱਲ ਕਰਦੇ ਹਾਂ ਕਿ ਹਰ ਬੱਚਾ ਬਚਪਨ ਤੋਂ ਲੈ ਕੇ ਮੋਬਾਈਲ ਹੀ ਚੱਕੀ ਬੈਠਾ, ਕਿਤਾਬ ਤਾਂ ਚੱਕਦਾ ਹੀ ਨਹੀਂ ਹੈ।
ਹਾਂਜੀ, ਬੱਚਿਆਂ ਇਹ ਚਿੰਤਤ ਕਰਨ ਵਾਲਾ ਵਰਤਾਰਾ ਹੈਗਾ ਵੀ ਨਵੇਂ ਬੱਚਿਆਂ ਨੂੰ ਕਿਵੇਂ ਜੋੜਿਆ ਜਾਵੇ। ਪਰ ਇੱਕ ਵਧੀਆ ਗੱਲ ਇਹ ਹੈਗੀ ਆ ਵੀ ਪੰਜਾਬੀ ਦੇ ਵਿੱਚ ਜਿਹੜੇ ਪਿਛਲੇ ਮਹੀਨਿਆਂ 'ਚ ਮੈਂ ਕੁਝ ਪ੍ਰੋਗਰਾਮ ਦੇਖੇ ਨੇ, ਕੁਝ ਬੁੱਕ ਫੇਅਰ ਦੇਖੇ ਨੇ, ਕਿਤਾਬਾਂ ਦੇ ਮੇਲੇ ਪੰਜਾਬ 'ਚ ਬਹੁਤ ਲੱਗ ਰਹੇ ਨੇ, ਤੇ ਉਹਨਾਂ ਮੇਲਿਆਂ 'ਚ ਨਹੀਂ ਜਾਣਗੀਆਂ ਕਿਤਾਬਾਂ ਤਾਂ ਪੜ੍ਹੀਆਂ ਵੀ ਜਾਣਗੀਆਂ।
ਹੂੰ ਨਹੀਂ, ਉਹ ਤਾਂ ਖਰੀਦੀਆਂ ਜਾ ਰਹੀਆਂ ਨੇ, ਪੜ੍ਹੀਆਂ ਤਾਂ ਜਾ ਨਹੀਂ ਰਹੀਆਂ ਜੀ। ਜੇ ਖਰੀਦੀਆਂ ਜਾਣਗੀਆਂ।
ਹਾਂ ਬਿਲਕੁਲ, ਕਿਤਾਬ ਘਰੇ ਜਾਏਗੀ ਤਾਂ ਜਿਹੜਾ ਲੈ ਕੇ ਗਿਆ ਉਹ ਭਾਵੇਂ ਨਾ ਪੜ੍ਹੇ, ਕੋਈ ਹੋਰ ਜੀ ਚੱਕ ਲੈਂਦਾ ਤੇ ਪੜ੍ਹ ਲੈਂਦਾ।
ਹੂੰ
ਮੇਰੇ ਘਰ ਦੇ ਵਿੱਚ ਮੈਗਜ਼ੀਨ ਆਉਂਦਾ ਸੀ, ਅਖਬਾਰ ਆਉਂਦਾ ਸੀ, ਕੌਮੀ ਏਕਤਾ ਦਿੱਲੀ ਤੋਂ ਛਪਦਾ ਸੀ, ਪੰਜਾਬੀ ਡਾਈਜੈਸਟ ਦਿੱਲੀ ਤੋਂ ਛਪਦਾ ਸੀ।
ਜੀ।
ਮੇਰੇ ਬਾਪੂ ਨੂੰ ਸ਼ੌਂਕ ਸੀ, ਉਹ ਲੈ ਜਾਂਦੇ ਸੀ ਖਰੀਦ ਕੇ, ਅੱਧਾ ਪਚੱਧਾ ਪੜ੍ਹਦੇ ਹੋਣਗੇ ਉਹ, ਪਰ ਮੈਂ ਪੂਰਾ ਪੜ੍ਹਦਾ ਸੀ।
ਹੂੰ
ਸੋ ਘਰ ਦੇ ਵਿੱਚ ਕਿਤਾਬ ਲੈ ਕੇ ਜਾਓ ਤਾਂ ਕੋਈ ਨਾ ਕੋਈ ਪੜ੍ਹ ਹੀ ਲੈਂਦਾ।
ਜੀ।
ਤੇ ਨਵੇਂ ਬੱਚੇ, ਨਵੇਂ ਮੁੰਡੇ ਕੁੜੀਆਂ ਕਾਫੀ ਲਿਖਣ ਦੇ ਵਿੱਚ ਆ ਰਹੇ ਨੇ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਸਾਡੇ ਜਿਹੜੇ ਕੈਨੇਡਾ 'ਚ ਨਵੇਂ ਮੁੰਡੇ ਕੁੜੀਆਂ ਗਏ ਨੇ, ਉਹ ਸੰਘਰਸ਼ ਕਰ ਰਹੇ ਨੇ ਜੀ, ਕੱਲ੍ਹ ਨੂੰ ਉਹਨਾਂ 'ਚੋਂ ਵੀ ਬਹੁਤ ਸਾਰੇ ਪੰਜਾਬੀ 'ਚ ਲਿਖਣਗੇ, ਤੇ ਜੇ ਪੰਜਾਬੀ 'ਚ ਨਹੀਂ ਵੀ ਲਿਖਣਗੇ, ਅੰਗਰੇਜ਼ੀ 'ਚ ਲਿਖਣਗੇ ਤਾਂ ਵੀ ਕੋਈ ਗੱਲ ਨਹੀਂ।
ਹੂੰ ਹੂੰ
ਅੰਗਰੇਜ਼ੀ 'ਚ ਲਿਖਿਆ ਗਿਆ ਸਾਹਿਤ ਜਿਹੜਾ ਪੰਜਾਬੀਆਂ ਬਾਰੇ ਹੋਊਗਾ, ਉਹ ਵੀ ਪੰਜਾਬ ਦਾ ਹੀ ਸਾਹਿਤ ਹੈ, ਉਹ ਵੀ ਪੰਜਾਬੀਆਂ ਦਾ ਹੀ ਸਾਹਿਤ ਹੈ।
ਸਾਹਿਤ ਲਿਖਣ ਲਈ ਜੇ ਆਪਾਂ ਕਵਿਤਾ ਦੀ ਗੱਲ ਕਰਦੇ ਹਾਂ, ਕਹਾਣੀ ਦੀ, ਪਰ ਇੱਕ ਪੜ੍ਹਾਈ ਤਾਂ ਹੈ ਨਾ, ਐਜੂਕੇਸ਼ਨ ਤਾਂ ਲੈਣੀ ਪਏਗੀ ਨਾ। ਅੱਜ ਕੱਲ੍ਹ ਤਾਂ ਇਸ ਤਰ੍ਹਾਂ ਦਾ ਵੀ ਆਉਂਦਾ ਕਿ ਜਿਹੜਾ ਮੇਰੇ ਵਰਗਾ ਦੋ ਕੁ ਲਾਈਨਾਂ ਝਰੀਟ ਲੈਂਦਾ, ਫੇਸਬੁੱਕ ਤੇ ਪਾ ਦਿੰਦਾ ਕਿ ਮੈਂ ਕਵਿਤਾ ਲਿਖ ਦਿੱਤੀ ਹੈ।
ਜਿਹੜੀ ਪੜ੍ਹਾਈ ਆ ਉਹ ਤਾਂ ਲਿਖਣ ਦੇ ਵਿੱਚ ਬਹੁਤ ਮਦਦ ਕਰਦੀ ਆ, ਤੁਹਾਡੀ ਲਿਖਤ ਨੂੰ ਨਿਖਾਰਦੀ ਆ।
ਜੀ।
ਜਿਹੜੀ ਕੁਦਰਤ ਹੈ ਉਹ ਤੁਹਾਨੂੰ ਲਿਖਣ ਦੀ ਦਾਤ ਦਿੰਦੀ ਹੈ, ਦਾਤ ਨੂੰ ਨਿਖਾਰਨਾ ਉਹ ਤੁਹਾਡੇ ਵੱਸ ਦੇ ਵਿੱਚ ਹੈ।
ਹੂੰ
ਜਿਹੜੀ ਦਾਤ ਹੈ ਉਹ ਤੁਹਾਨੂੰ ਕੁਦਰਤ ਨੇ ਦਿੱਤੀ, ਕਿਉਂਕਿ ਹਰ ਇੱਕ ਕੋਲ ਲਿਖਣ ਦੀ ਦਾਤ ਨਹੀਂ ਹੁੰਦੀ ਹੈਗੀ।
ਜੀ।
ਬਹੁਤ ਲੋਕ ਲਿਖਣਾ ਚਾਹੁੰਦੇ ਨੇ, ਉਹਨਾਂ ਤੋਂ ਨਹੀਂ ਲਿਖਿਆ ਜਾਂਦਾ।
ਹੂੰ
ਮੈਂ ਜਦੋਂ ਸਕੂਲ ਪੜ੍ਹਦਾ ਸੀ, ਮੇਰੇ ਨਾਲ ਦੇ ਜਮਾਤੀਆਂ ਕੋਲ ਲਵ ਲੈਟਰ ਨਹੀਂ ਸੀ ਲਿਖੇ ਜਾਂਦੇ ਹੁੰਦੇ।
ਹੂੰ
ਉਹ ਮੈਨੂੰ ਕਹਿੰਦੇ ਸੀ, ਤੈਨੂੰ ਕਿਤਾਬਾਂ ਪੜ੍ਹਨ ਦੀ ਆਦਤ ਆ, ਤੂੰ ਸਾਨੂੰ ਲਿਖ ਕੇ ਦੇ ਦੇ, ਇਹ 'ਚੋਂ ਸ਼ੇਅਰ ਕੱਢ ਕੇ ਵਿੱਚ ਪਾ ਦੀ।
ਹੂੰ ਹੂੰ
ਤਾਂ ਮੈਂ ਫਿਰ ਉਹ ਲਵ ਲੈਟਰ ਲਿਖ ਦਿੰਦਾ ਸੀ ਉਹਨਾਂ ਦੇ।
ਹੂੰ
ਲਵ ਲੈਟਰ ਲਿਖਦਾ ਲਿਖਦਾ ਹੌਲੀ ਹੌਲੀ ਕਹਾਣੀਆਂ ਲਿਖਣ ਲੱਗ ਗਿਆ, ਹੌਲੀ ਹੌਲੀ ਨਾਵਲ ਲਿਖਣ ਲੱਗ ਗਿਆ।
ਜੀ।
ਪਰ ਮੇਰੀ ਪੜ੍ਹਾਈ ਨੇ ਬਹੁਤ ਮਦਦ ਕੀਤੀ। ਹਾਂ ਬਿਲਕੁਲ, ਮੈਂ ਪਿੰਡ ਚੋਂ ਤਾਂ ਪਿੰਡ ਚੋਂ ਨਿਕਲਿਆ ਕਿਉਂਕਿ ਮੈਂ ਪੜ੍ਹਾਈ ਕੀਤੀ।
ਪੜ੍ਹਨਾ ਲਾਜ਼ਮੀ ਹੈ। ਜੀ।
ਮੈਂ ਪਿੰਡ ਚੋਂ ਨਿਕਲਿਆ, ਛੇ ਛੋਟੇ ਸ਼ਹਿਰ ਚ ਆਇਆ ਸਮਾਣੇ ਵਰਗੇ ਚ, ਸਮਾਣੇ ਤੋਂ ਬਾਅਦ ਦਿੱਲੀ ਆਇਆ, ਉਹ ਤੋਂ ਪਹਿਲਾਂ ਜੰਮੂ ਵੀ ਥੋੜ੍ਹੀ ਦੇਰ ਲਾਈ।
ਜੀ। ਜੀ।
ਤਾਂ ਮੈਂ ਅਲੱਗ-ਅਲੱਗ ਥਾਵਾਂ ਤੇ ਬੜੀ ਅਲੱਗ-ਅਲੱਗ ਤਰ੍ਹਾਂ ਦਾ ਅਨੁਭਵ ਸਿੱਖਿਆ।
ਹੂੰ
ਤੁਹਾਨੂੰ ਬਹੁਤ ਕੁਝ ਸਿਖਾਉਂਦਾ ਹੈ ਸਫ਼ਰ ਹੈ ਜਿਹੜਾ ਜ਼ਿੰਦਗੀ ਦਾ, ਥਾਂ ਥਾਂ ਤੇ ਜੇ ਗੁਜ਼ਾਰਦੇ ਹੋ।
ਜੀ।
ਇੱਕ ਹੀ ਥਾਂ ਤੇ ਬੈਠੇ ਰਹਿੰਦੇ ਹੋ, ਫਿਰ ਤੁਹਾਡਾ ਤੁਹਾਡੀ ਹਾਲਤ ਖੂਹ ਦੇ ਡੱਡੂ ਵਾਲੀ ਹੋ ਜਾਂਦੀ ਹੈ, ਖੜੋਚ ਆ ਜਾਂਦੇ ਹੋ।
ਖੜੋਤ ਚ ਆ ਜਾਂਦੇ ਜੀ।
ਹਾਂਜੀ,
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਮਾਂ ਦੇਣ ਲਈ।
ਸ਼ੁਕਰੀਆ।
ਲਓ ਜੀ, ਇਹ ਸਨ ਡਾਕਟਰ ਬਲਜਿੰਦਰ ਨਸਰਾਲੀ, ਦਿੱਲੀ ਯੂਨੀਵਰਸਿਟੀ ਤੋਂ ਪੰਜਾਬੀ ਵਿਭਾਗ ਦੇ ਪ੍ਰੋਫੈਸਰ ਨੇ। ਇਹਨਾਂ ਨਾਲ ਗੱਲਬਾਤ ਕੀਤੀ। ਕਿਤਾਬਾਂ ਨੂੰ ਪੜ੍ਹਨਾ ਤੇ ਸਮਝਣਾ ਬਹੁਤ ਲਾਜ਼ਮੀ ਹੈ। ਆਪਣੇ ਘਰ ਦੇ ਵਿੱਚ ਲਾਇਬ੍ਰੇਰੀ ਬਣਾਓ ਤੇ ਕਿਤਾਬਾਂ ਨੂੰ ਟਿਕਾਓ। ਤੁਸੀਂ ਨਹੀਂ ਪੜ੍ਹਨੀ, ਕੋਈ ਨਾ ਕੋਈ ਜ਼ਰੂਰ ਪੜ੍ਹੇਗਾ।